ਪਾਤੜਾਂ ਦੇ ਨਜ਼ਦੀਕ ਆਰੇ ਤੇ ਬਹੁਤ ਭਿਆਨਕ ਹਾਦਸਾ ਹੋ ਗਿਆ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਸਾਰਾ ਆਰਾ ਦਿਖਾਉਂਦੇ ਹਾਂ। ਦਿੜਬੇ ਤੋਂ ਪਾਤੜਾਂ ਰੋਡ ਦੇ ਉੱਤੇ ਜਿਹੜਾ ਪੁਲ ਬਣਿਆ ਹੋਇਆ ਪਾਤੜਾਂ ਦੇ ਨਜ਼ਦੀਕ, ਉੱਥੇ ਇੱਕ ਆਰੇ ਦੇ ਉੱਤੇ ਭਿਆਨਕ ਅੱਗ ਲੱਗ ਗਈ। ਆਜੋ ਅੰਦਰ ਉਧਰ। ਚਾਰ ਪੰਜ ਵਜੇ ਸਵੇਰੇ, ਰਾਤ ਦਸ ਵਜੇ ਆਰਾ ਬੰਦ ਕਰਕੇ ਗਏ ਸੀ। ਜਦੋਂ ਸਵੇਰੇ ਕਿਸੇ ਨੇ ਫੋਨ ਕੀਤਾ ਵੀ ਤੁਹਾਡੇ ਆਰੇ ਨੂੰ ਅੱਗ ਲੱਗ ਗਈ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇੱਕ ਵਿਚਾਰਾ ਗਰੀਬ ਆਦਮੀ ਜਿਹੜਾ ਕਿ ਬਾਲਣ ਮੁੱਲ ਲੈ ਕੇ ਇੱਥੇ ਆਰੇ ਤੇ ਚਰਿਆਈ ਕਰਦਾ ਸੀ, ਉਹਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਇਹ ਆਰੇ ਦੇ ਉੱਤੇ ਸਾਰੀ ਤੁਹਾਡੀ ਗੱਲ ਕਰਾਵਾਂਗੇ, ਬਾਕੀ ਅੰਦਰ ਲੈ ਕੇ ਚੱਲਦੇ ਆ, ਸਾਰਾ ਆਰਾ ਦਿਖਾਉਂਦੇ ਆ। ਦੇਖੋ, ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ, ਜਿਹੜਾ ਕਿ ਬਾਲਣ ਆਰੇ ਦੇ ਬਿਲਕੁਲ ਨਜ਼ਦੀਕ ਰਾਤ ਚੀਰ ਕੇ ਰੱਖਿਆ ਹੋਇਆ ਸੀ, ਕਿਸੇ ਦੀ ਕੋਠੀਆਂ ਦਾ ਚੀਰ ਕੇ ਰੱਖੇ ਹੋਏ ਸੀ ਇੱਥੇ। ਆਦੇ ਚੁਗਾਠਾਂ ਦਾ ਕੰਮ ਸੀ ਬਾਈ ਨੇ। ਆ ਦੇਖੋ, ਪੰਜ ਵਜੇ ਸਵੇਰੇ ਪਤਾ ਲੱਗਿਆ, ਗਵਾਂਢੀਆਂ ਨੇ ਉਰੇ ਫੋਨ ਕੀਤਾ। ਇਹ ਪਿੰਡ ਲਾੜ ਮਜਾਰੇ ਦਾ ਆਰਾ ਕਾਲਾ ਸਿੰਘ ਦਾ, ਬਹੁਤ ਸਾਲਾਂ ਤੋਂ ਮਿਹਨਤ ਕਰਦਾ ਆ ਰਿਹਾ ਸੀ ਬਾਈ। ਆ ਦੇਖੋ, ਸਵੇਰੇ ਚਾਰ ਪੰਜ ਵਜੇ ਅਚਾਨਕ ਅੱਗ ਲੱਗ ਗਈ ਇੱਥੇ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਬਾਕੀ ਤੁਹਾਡੀ ਬਾਈ ਹੋਰਾਂ ਨਾਲ, ਆਰੇ ਦੇ ਮਾਲਕ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ, ਜਿਹੜੇ ਇੱਥੇ ਫੋਰਮੈਨ ਨੇ, ਲੱਕੜਾਂ ਦੀ ਚਰਿਆਈ ਕਰਦੇ ਨੇ ਜਾਂ ਚੁਗਾਠਾਂ ਚੀਰਦੇ ਨੇ। ਕਹਿੰਦੇ ਰਾਤ ਉਰੇ ਕਿਸੇ ਕਿਸਾਨ ਦੀ ਕੋਠੀ ਦੀਆਂ ਲੱਕੜਾਂ ਚੀਰ ਕੇ ਰੱਖੀਆਂ ਹੋਈਆਂ ਸੀ, ਅਚਾਨਕ ਸਪਾਰਕ ਹੋਣ ਦੇ ਨਾਲ ਅੱਗ ਲੱਗ ਗਈ ਉਰੇ। ਬਾਕੀ ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਬਾਈ ਹੋਰਾਂ ਕਾਲੇ ਹੋਰੀਂ ਖੜੇ ਨੇ, ਮਾਲਕ ਨੇ ਜਿਹੜੇ ਆਰੇ ਦੇ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਸਾਰਾ ਬਾਈ ਕਾਲਾ ਜੀ ਨਾਲ ਗੱਲ ਕਰਾਉਂਦੇ ਆ। ਇਹ ਜਿਹੜੇ ਆਰੇ ਨੂੰ ਅੱਗ ਲੱਗੀ ਜੀ, ਇਹ ਕਿਵੇਂ ਲੱਗ ਗਈ ਅੱਗ ਜੀ?
ਇਹ ਤਾਂ ਜੀ ਕੋਈ ਰਾਤ ਨੂੰ ਸਪਾਰਕ ਹੋ ਗਿਆ ਤਾਰ ਦਾ, ਕੋਈ ਕਹਿ ਨਹੀਂ ਸਕਦੇ ਕੁਛ। ਤੇ ਬਾਕੀ ਇਹ ਕਹਿੰਦਾ ਪੰਜ ਵਜੇ ਪਤਾ ਲੱਗਿਆ, ਗੁਆਂਢੀਆਂ ਜਦੋਂ ਫੋਨ ਕਰਿਆ ਕਿ ਅੱਗ ਲੱਗ ਰਹੀ ਹੈ, ਤਾਂ ਆਇਆ ਕਿ ਫਿਰ ਅੱਗ ਬੁਝਾਈ।
ਅੱਛਾ ਜੀ। ਠੀਕ ਹੈ ਜੀ। ਇਹ ਜੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ ਉਰੇ, ਲੱਕੜ ਕਿੰਨੀ ਕੁ ਮੱਚ ਗਈ ਇਹ ਚ?
ਨਾ ਤਾਂ ਸਾਨੂੰ ਦੇ- ਦੇਖ ਹੀ ਰਿਹਾ, ਨੁਕਸਾਨ ਤਾਂ ਹੈਗੇ ਤਿੰਨ ਸਾਢੇ ਤਿੰਨ ਲੱਖ ਦਾ।
ਅੱਛਾ ਜੀ।
ਬਾਕੀ ਆਮ ਜੀ ਲੱਕ ਜ਼ਿਮੀਂਦਾਰ ਦੀ ਜਾਂ ਵੀ ਜਿਹੜੇ ਉਹ ਵੀ ਪਿੱਛੇ ਸੜ ਗਈ।
ਅੱਛਾ ਜੀ। ਅੱਛਾ ਅੱਛਾ, ਕਿਸੇ ਦੀ ਲ- ਕੋਠੀ ਦੀ ਲੱਕੜ ਚੀਰ ਕੇ ਰੱਖੀ ਹੋਈ ਸੀ ਲਵੇ, ਉਹ ਲੱਕੜ ਸਾਰੀ ਵਿੱਚੇ ਮੱਚ ਗਈ।
ਉਹ ਵੀ ਹਲੇ ਕਿੰਨੇ ਕਿੰਨੇ ਪੈਸੇ ਮੰਗੂਗਾ। ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ। ਉਹ ਵੀ ਵਿੱਚ ਜਗ੍ਹਾ ਥਾਂ ਮਾਰਦੀ ਆ ਉਹ ਜਾ ਕੇ।
ਅੱਛਾ ਜੀ।
ਹੂੰ।
ਇੱਧਰ ਮੋਟਰ, ਇੰਜਣ, ਇਹ ਸਾਰਾ ਸਾਰਾ ਆਰਾ ਸੜ ਕੇ ਸਵਾਹ ਹੋ ਗਿਆ ਬਾਈ ਹੋਰੀ ਕਹਿੰਦੇ।
ਇਹ ਸਭ ਖਤਮ ਹੈ ਤਾਂ ਇਹ ਤਾਂ ਖਤਮ ਹੋਰ ਤਾਂ ਖਤਮ ਸੜਕ ਹੋ ਗਈ ਸਭ ਕੁਛ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਜੀ ਵੀ ਆਪਣੇ ਆਰੇ ਨੂੰ ਅੱਗ ਲੱਗ?
ਸਾਨੂੰ ਤਾਂ ਪੰਜ ਵੱਜਣ ਚ ਦੋ ਕੁ ਮਿੰਟ ਪਹਿਲਾਂ ਫੋਨ ਗਿਆ।
ਅੱਛਾ, ਤੁਹਾਨੂੰ ਕਿਸੇ ਕਿਸੇ ਉਰੇ ਗੁਆਂਢੀ ਨੇ ਫੋਨ ਕੀਤਾ ਜੀ ਕਿਸੇ ਨੇ?
ਆ ਗੁਆਂਢੀ ਵਾਲੇ, ਗੁਆਂਢ ਦੇ ਅੱਗੇ ਇਹਨਾਂ ਨਹੀਂ ਭਜਾਈ ਜਾਂਦੀ।
ਅੱਛਾ ਜੀ, ਇਹਨਾਂ ਨੇ ਬੁਝਾਈ ਅੱਗ। ਤੁਸੀਂ ਕਿੰਨੇ ਵਜੇ ਪਹੁੰਚ ਗਏ ਸੀ ਜੀ ਉਰੇ?
ਮੈਂ ਮੋਟਰ ਦਾ ਪਾਈਪ ਹੋਰ ਹੈ। ਮੈਂ ਤਾਂ ਅਸੀਂ ਤਾਂ ਤਿੰਨ ਮਿੰਟਾਂ ਚ ਪਹੁੰਚ ਗਏ ਤੇਰੇ।
ਅੱਛਾ ਜੀ। ਅੱਛਾ, ਇਹ ਬਾਈ ਜੀ, ਬਾਈ ਜੀ ਹੋਰੀ ਨੇ, ਅਹ ਕਾਲਾ ਪ੍ਰਧਾਨ, ਜਿਹੜੇ ਇਹਨਾਂ ਦੇ ਆਰੇ ਨੂੰ ਅੱਗ ਲੱਗੀ।
ਇਹ ਤਾਂ ਮੱਚਾ ਹੋਇਆ।
ਆਹ ਦੇਖੋ, ਆਰੇ ਦੇ ਉੱਤੇ ਉਹ ਭਿਆਨਕ ਅੱਗ ਲੱਗ ਗਈ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਦਿਖਾ ਰਿਹਾ ਸਾਰਾ ਆਰਾ ਸੜ ਕੇ ਸਵਾਹ ਹੋ ਗਿਆ, ਦਿਖਾਉਂਦੇ ਤੁਹਾਨੂੰ। ਆਹ ਦੇਖੋ।
ਨਾ ਨੌ ਤਾਂ ਕਿਸੇ ਦਾ ਕੀ ਹੈ ਜੀ, ਨੌ ਨਾ।
ਕਿਹੜੀ? ਹੈਲੋ।
ਨੌ ਦਾ।
ਹਾਂ।